ਸ਼ੰਭੂ ਬਾਰਡਰ ਤੇ ਕਿਸਾਨਾਂ ਨਾਲ ਦੁਰਦਸ਼ਾ ਹੋ ਰਹੀ ਹੈ, ਕਿਸਾਨਾਂ ਦੇ ਉੱਪਰ ਤਸ਼ੱਦਦ ਕੀਤਾ ਜਾ ਰਿਹਾ ਹੈ, ਉਹਦੇ ਬਾਰੇ ਕੀ ਕਹੋਗੇ ਜੀ?
ਮੈਂ ਤਾਂ ਕਿਸਾਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਵਾਰ-ਵਾਰ ਕਿਉਂ ਦਿੱਲੀ ਨੂੰ ਭੱਜਦੇ ਹੋ? ਉੱਥੇ ਕੀ ਰੱਖਿਆ ਤੁਹਾਡਾ? ਉਹ ਜਾਣ ਨਹੀਂ ਦਿੰਦੇ। ਪਹਿਲਾਂ ਇੱਕ ਨੌਜਵਾਨ ਮਾਰਿਆ ਗਿਆ, ਹੁਣ ਕਿੰਨੇ ਫੱਟੜ ਹੋ ਗਏ। ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਫੂਲ ਸਾਹਿਬ, ਸੁਰਜੀਤ ਸਿੰਘ ਫੂਲ, ਉਹ ਵੀ ਜਿਹੜੇ ਨੇ ਉਹ ਫੱਟੜ ਹੋਏ ਨੇ। ਕਿਉਂ ਤੁਸੀਂ ਇਹ ਕੰਮ ਕਰਦੇ ਹੋ? ਜਿਹੜਾ ਕਿ ਤੁਹਾਡੇ ਇੱਕ ਵੱਸ ਦੇ ਵਿੱਚ ਕੰਮ ਆ, ਉਹ ਕਰੋ। ਸਾਰੇ ਪੰਜਾਬ ਨੂੰ ਆਉਂਦੇ ਦਿੱਲੀ ਦੇ ਰਾਹ ਬੰਦ ਕਰੋ। ਸ਼ੰਭੂ ਬਾਰਡਰ ਬੰਦ ਆ, ਖਨੌਰੀ ਬਾਰਡਰ ਬੰਦ ਆ, ਤੇ ਜਿਹੜੇ ਚੰਡੀਗੜ੍ਹ ਵਾਲੇ ਪਾਸੇ ਜਿਹੜੇ ਕੋਈ ਵੀ ਪੰਜਾਬ ਦਾ ਰਾਹ ਲੱਗਦਾ ਦਿੱਲੀ ਕੰਨੀਓਂ ਜਿਹੜੇ ਆਉਂਦੇ ਨੇ, ਉਹ ਰਾਹ ਬੰਦ ਕਰੋ। ਇਹਨਾਂ ਦੀਆਂ 10 ਦਿਨਾਂ ਦੇ ਵਿੱਚ ਝੰਗਾਲਾਂ ਨਿਕਲ ਜਾਣਗੀਆਂ ਸਰਕਾਰ ਦੀਆਂ। ਜੰਮੂ ਕਸ਼ਮੀਰ ਤੇ ਜਿਹੜੀ ਹਿਮਾਚਲ ਪ੍ਰਦੇਸ਼ ਆ, ਉਹਨਾਂ ਨੂੰ ਸੰਪਰਕ ਜੇ ਟੁੱਟ ਗਿਆ ਨਾ, ਉੱਥੇ ਵੱਡੀਆਂ ਇੰਡਸਟਰੀਆਂ ਨੇ, ਗਾਹ ਪੈ ਜਾਊਗਾ। ਉਧਰ ਜਾਣ ਦੀ ਬਜਾਏ ਤੁਸੀਂ ਆਹ ਕੰਮ ਕਰੋ। ਇਹ ਸਾਡੇ 7 ਜਨਵਰੀ ਨੂੰ ਇੱਕ ਬਹੁਤ ਵੱਡਾ ਇਕੱਠ ਉੱਥੇ ਸੱਦਿਆ ਗਿਆ। ਸਾਰੀਆਂ ਸੰਗਤਾਂ ਚੰਡੀਗੜ੍ਹ ਮੋਰਚੇ ਵਿੱਚ ਪਹੁੰਚ ਕੇ ਹਾਜ਼ਰੀਆਂ ਭਰਨ। 7 ਜਨਵਰੀ ਨੂੰ 2 ਸਾਲ ਪੂਰੇ ਹੋ ਜਾਣਗੇ, ਤਿੰਨ ਬੰਦੀ ਸਿੰਘਾਂ ਦੀ ਰਿਹਾਈ ਹੋਈ ਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀਵਨ ਸਿੰਘ, ਜੋ ਕਿ ਉਹਨਾਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਜਖੇਪਲ ਵਿਖੇ ਬਾਬਾ ਜੀ ਰਾਜਾ ਰਾਜ ਸਿੰਘ ਜੀ ਪਹੁੰਚੇ ਨੇ, ਉਹਨਾਂ ਤੋਂ ਜਾਣਦੇ ਹਾਂ ਵੀ ਸੰਗਤਾਂ ਨੂੰ ਕੀ ਸੁਨੇਹਾ ਦੇਣਗੇ। ਹਾਂਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਖੇਪਲ ਰੋਡ ਦੇ ਉੱਤੇ ਛਾਉਣੀ ਨਿਹੰਗ ਸਿੰਘਾਂ, ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਤਰਨਾ ਦਲ ਦੇ ਮੁਖੀ, ਉਹਨਾਂ ਵੱਲੋਂ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ, ਸਮੂਹ ਸ਼ਹੀਦ ਸਿੰਘ, ਸ਼੍ਰੋਮਣੀ ਜਰਨੈਲ ਬਾਬਾ ਸੰਗਤ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਸਿੰਘਾਂ ਸ਼ਹੀਦਾਂ ਯਾਦ ਦੇ ਵਿੱਚ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਨੇ। 3 ਦਿਨ ਜੋੜ ਮੇਲਾ ਚੱਲਿਆ। ਸਾਰੀਆਂ ਨਿਹੰਗ ਸਿੰਘ ਫੌਜਾਂ ਨੇ, ਜਥੇਬੰਦੀਆਂ ਨੇ ਹਾਜ਼ਰੀਆਂ ਲਵਾਈਆਂ, ਸੰਤਾਂ ਮਹੰਤਾਂ ਨੇ। ਅਸੀਂ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ, ਸਾਰਿਆਂ ਨੂੰ ਜੀਓ ਆਇਆਂ ਕਹਿੰਦੇ ਹਾਂ। ਤੇ ਜੋ ਗੁਰੂ ਸਾਹਿਬ ਦਾ ਹੁਕਮ ਹੈ ਵੀ ਉਹ ਪਹੁਲ ਖੰਡ ਧਾਰ ਹੋਇ ਜਨਮ ਸੁਹੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਤਿਗੁਰਾਂ ਨੇ ਸਾਨੂੰ ਖੰਡੇ ਦੀ ਪਹੁਲ ਛਕਣ ਦੀ ਹੁਕਮ ਕੀਤਾ ਹੈ। ਹਰੇਕ ਗੁਰੂ ਕਾ ਸਿੱਖ ਜਿਹੜਾ ਸਿੱਖਾਂ ਦੇ ਘਰਾਂ ਦੇ ਵਿੱਚ ਜੰਮਿਆ, ਉਹਨੂੰ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਨਾ ਚਾਹੀਦਾ, ਬਾਣੀ ਬਾਣੀ ਦੇ ਧਾਰਨਾ ਬਣਨਾ ਚਾਹੀਦਾ। ਸਾਰੀਆਂ ਸੰਗਤਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਸਤਿਗੁਰਾਂ ਦੇ ਬਚਨ ਮੰਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਚੰਡੀਗੜ੍ਹ ਮੋਰਚੇ ਦਾ ਵੀ ਹਾਲ ਦੱਸ ਦਿੰਦੇ ਸੰਗਤਾਂ ਨੂੰ।
ਚੰਡੀਗੜ੍ਹ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਬੰਦੀ ਸਿੰਘਾਂ ਦੀ ਰਿਹਾਈ ਦਾ, ਤਕਰੀਬਨ 23 ਮਹੀਨੇ ਗੁਜ਼ਰ ਚੁੱਕੇ ਨੇ। 7 ਜਨਵਰੀ ਨੂੰ ਇੱਕ ਬਹੁਤ ਵੱਡਾ ਇਕੱਠ ਉੱਥੇ ਸੱਦਿਆ ਗਿਆ। ਸਾਰੀਆਂ ਸੰਗਤਾਂ ਚੰਡੀਗੜ੍ਹ ਮੋਰਚੇ ਵਿੱਚ ਪਹੁੰਚ ਕੇ ਹਾਜ਼ਰੀਆਂ ਭਰਨ। 7 ਜਨਵਰੀ ਨੂੰ 2 ਸਾਲ ਪੂਰੇ ਹੋ ਜਾਣਗੇ, ਤਿੰਨ ਬੰਦੀ ਸਿੰਘਾਂ ਦੀ ਰਿਹਾਈ ਹੋਈ ਆ। ਭਾਈ ਸ਼ਮਸ਼ੇਰ ਸਿੰਘ, ਭਾਈ ਲਖਵਿੰਦਰ ਸਿੰਘ ਲੱਖਾ ਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ, ਉਹ ਪੱਕੇ ਤੌਰ ਤੇ ਰਿਹਾਅ ਹੋਏ ਨੇ, ਬਾਕੀ ਸਿੰਘਾਂ ਦਾ ਪ੍ਰੋਸੈਸ ਚੱਲਦਾ। ਸਾਰੀਆਂ ਸੰਗਤਾਂ ਕੌਮੀ ਇਨਸਾਫ ਮੋਰਚੇ ਪਹੁੰਚ ਕੇ 7 ਜਨਵਰੀ ਨੂੰ ਹਾਜ਼ਰੀਆਂ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਇੱਕ ਸ਼ੰਭੂ ਬਾਰਡਰ ਤੇ ਕਿਸਾਨਾਂ ਨਾਲ ਦੁਰਦਸ਼ਾ ਹੋ ਰਹੀ ਹੈ, ਕਿਸਾਨਾਂ ਦੇ ਉੱਪਰ ਤਸ਼ੱਦਦ ਕੀਤਾ ਜਾ ਰਿਹਾ ਹੈ, ਉਹਦੇ ਬਾਰੇ ਕੀ ਕਹੋਗੇ ਜੀ?
ਮੈਂ ਤਾਂ ਕਿਸਾਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਵਾਰ-ਵਾਰ ਕਿਉਂ ਦਿੱਲੀ ਨੂੰ ਭੱਜਦੇ ਹੋ? ਉੱਥੇ ਕੀ ਰੱਖਿਆ ਤੁਹਾਡਾ? ਉਹ ਜਾਣ ਨਹੀਂ ਦਿੰਦੇ। ਪਹਿਲਾਂ ਇੱਕ ਨੌਜਵਾਨ ਮਾਰਿਆ ਗਿਆ, ਹੁਣ ਕਿੰਨੇ ਫੱਟੜ ਹੋ ਗਏ।
ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਫੂਲ ਸਾਹਿਬ, ਸੁਰਜੀਤ ਸਿੰਘ ਫੂਲ, ਉਹ ਵੀ ਜਿਹੜੇ ਨੇ ਉਹ ਫੱਟੜ ਹੋਏ ਨੇ। ਕਿਉਂ ਤੁਸੀਂ ਇਹ ਕੰਮ ਕਰਦੇ ਹੋ? ਜਿਹੜਾ ਕਿ ਤੁਹਾਡੇ ਇੱਕ ਵੱਸ ਦੇ ਵਿੱਚ ਕੰਮ ਆ, ਉਹ ਕਰੋ। ਸਾਰੇ ਪੰਜਾਬ ਨੂੰ ਆਉਂਦੇ ਦਿੱਲੀ ਦੇ ਰਾਹ ਬੰਦ ਕਰੋ। ਸ਼ੰਭੂ ਬਾਰਡਰ ਬੰਦ ਆ, ਖਨੌਰੀ ਬਾਰਡਰ ਬੰਦ ਆ, ਤੇ ਜਿਹੜੇ ਚੰਡੀਗੜ੍ਹ ਵਾਲੇ ਪਾਸੇ ਜਿਹੜੇ ਕੋਈ ਵੀ ਪੰਜਾਬ ਦਾ ਰਾਹ ਲੱਗਦਾ ਦਿੱਲੀ ਕੰਨੀਓਂ ਜਿਹੜੇ ਆਉਂਦੇ ਨੇ, ਉਹ ਰਾਹ ਬੰਦ ਕਰੋ। ਇਹਨਾਂ ਦੀਆਂ 10 ਦਿਨਾਂ ਦੇ ਵਿੱਚ ਝੰਗਾਲਾਂ ਨਿਕਲ ਜਾਣਗੀਆਂ ਸਰਕਾਰ ਦੀਆਂ। ਜੰਮੂ ਕਸ਼ਮੀਰ ਤੇ ਜਿਹੜੀ ਹਿਮਾਚਲ ਪ੍ਰਦੇਸ਼ ਆ, ਉਹਨਾਂ ਨੂੰ ਸੰਪਰਕ ਜੇ ਟੁੱਟ ਗਿਆ ਨਾ, ਉੱਥੇ ਵੱਡੀਆਂ ਇੰਡਸਟਰੀਆਂ ਨੇ, ਗਾਹ ਪੈ ਜਾਊਗਾ। ਉਧਰ ਜਾਣ ਦੀ ਬਜਾਏ ਤੁਸੀਂ ਆਹ ਕੰਮ ਕਰੋ। ਇਹ ਸਾਡੀ ਬੇਨਤੀ ਆ, ਨਾ ਉਹਨਾਂ ਨਾਲ ਲੜੋ, ਨਾ ਤੁਹਾਨੂੰ ਜਾਣ ਦੇਣਾ। ਇਹ ਗੱਲ ਨਹੀਂ ਬਣਨੀ। ਤੇ ਮੈਂ ਡੱਲੇਵਾਲ ਸਾਹਿਬ ਨੂੰ ਵੀ ਅਪੀਲ ਕਰੂੰਗਾ, ਭੁੱਖ ਹੜਤਾਲ ਛੱਡ ਕੇ ਇਹ ਕੰਮ ਕਰੋ। ਸਿੰਘ ਦਾ ਕੰਮ ਨਹੀਂ ਭੁੱਖ ਹੜਤਾਲ ਨਾਲ ਮਰਨਾ।
ਠੀਕ ਹੈ ਜੀ ਬਾਬਾ ਜੀ, ਚੜ੍ਹਦੀ ਕਲਾ ਜੀ।
ਆਤਮਘਾਤੀ ਜਗਤ ਸਾਈ ਮਹਾਰਾਜ ਕਹਿੰਦੇ ਨੇ। ਇਸ ਕਰਕੇ ਡੱਲੇਵਾਲ ਸਾਹਿਬ, ਅਪੀਲ ਸੰਗਤ ਦੀ ਮਨਜ਼ੂਰ ਕਰੋ। ਸਾਰੀ ਸੰਗਤ ਕਹਿੰਦੀ ਆ ਵੀ ਤੁਸੀਂ ਜਿਹੜੀ ਭੁੱਖ ਹੜਤਾਲ ਰੱਖੀ ਉਹ ਵਾਪਸ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਇਹ ਫਤਿਹ ਜੀ। ਬਾਬਾ ਜੀ, ਇੱਕ ਆਪਣੇ ਫੌਜੀ ਜੀ ਚੜੇ ਹੋਣੇ ਸਮਾਣਾ ਵਿਖੇ ਜੀ, ਆਪਣਾ ਟਾਵਰ ਤੇ ਜੀ, ਉਹਦੇ ਬਾਰੇ ਕੀ ਕਹੋਗੇ ਜੀ ਤੁਸੀਂ ਸੰਗਤ ਨੂੰ ਕੀ ਸੁਨੇਹਾ ਜੀ?
ਤੇ ਦੇਖੋ ਸੰਗਤ ਜੀ, ਉਹ ਮੈਂ ਬੇਨਤੀ ਕਰਦਾ, ਜਿਹੜਾ ਸਾਡਾ ਮੰਗ ਆ ਪਹਿਲਾਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਬੇਅਦਬੀਆਂ ਦਾ ਜਿਹੜਾ ਕਾਨੂੰਨ ਬਣਾਉਣਾ, ਉਹ ਚੰਡੀਗੜ੍ਹ ਮੋਰਚੇ ਦੇ ਵਿੱਚ ਪਹਿਲਾਂ ਹੀ ਮੋਰਚਾ ਚੱਲਦਾ। ਇੱਕ ਹੋਰ ਭਾਈ ਫੌਜੀ ਸਾਹਿਬ ਨੇ ਲਾ ਲਿਆ, ਉਹ ਵੀ ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ। ਉੱਥੇ ਵੀ ਸੰਗਤ ਹਾਜ਼ਰੀ ਭਰਿਆ ਕਰੋ, ਕਿਉਂਕਿ ਮੋਰਚੇ ਇੱਕ ਤਾਂ ਸਾਡੇ ਦੇ ਵਿੱਚ ਏਕਤਾ ਹੈ ਨਹੀਂ। ਰੌਲਾ ਅਸੀਂ ਮੋਰਚਾ ਲਾ ਕਹਿੰਦੇ ਨੇ ਏਕਤਾ ਕਰੋ, ਅਸੀਂ ਪਹਿਲਾਂ ਦੇ ਮੋਰਚੇ ਲੱਗੇ ਨੇ ਉਸੇ ਕਟੇ ਆਉਂਦਾ ਨਹੀਂ। ਏਕਤਾ ਅਸੀਂ ਚਾਹੁੰਦੇ ਹਾਂ, ਜਿੰਨਾ ਚਿਰ ਏਕਤਾ ਨਹੀਂ ਹੁੰਦੀ ਇਸੇ ਤਰ੍ਹਾਂ ਸਾਨੂੰ ਇਹ ਸਰਕਾਰਾਂ ਖੁਆਰ ਕਰਨਗੀਆਂ। ਸਾਰਿਆਂ ਨੂੰ ਏਕੇ ਦੇ ਵਿੱਚ ਆ ਕੇ ਇੱਕ ਥਾਂ ਮੋਰਚਾ ਲਾਉਣਾ ਚਾਹੀਦਾ, ਤਾਂ ਕਿ ਸਾਰੇ ਜਿਹੜੇ ਮਸਲੇ ਹੱਲ ਨੇ ਉਹ ਫੇਰ ਹੀ ਹੋਣਗੇ ਜਦੋਂ ਅਸੀਂ ਇੱਕ ਮੁੱਠ ਹੋ ਕੇ ਲੜਾਂਗੇ, ਸਰਕਾਰ ਦੇ ਨਾਲ ਸੰਘਰਸ਼ ਕਰਾਂਗੇ ਤਾਂ ਜਿੱਤਾਂਗੇ। ਸੰਘਰਸ਼ ਤੋਂ ਬਿਨਾਂ ਜਿੱਤਿਆ ਨਹੀਂ ਜਾਂਦਾ। ਇਸ ਕਰਕੇ ਸਾਰਿਆਂ ਨੂੰ ਅਪੀਲ ਆ, ਆਓ ਇਕੱਠੇ ਹੋ ਕੇ ਸਰਕਾਰਾਂ ਨਾਲ ਲੜਾਈ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਮ ਪਹਿ ਅਰਦਾਸ, ਜੀਉ ਪਿੰਡ ਸਭ। ਤੁਮ ਬਾਪ ਪਿਤਾ ਹਮ ਬਾਪ ਤੇਰੇ, ਤੁਮਰੇ ਕੋਈ ਨਾ ਜਾਣੇ ਤੁਮਰਾ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਤੁਧ ਆਗੈ। ਜੀਉ ਪਿੰਡ ਸਭ ਤੇਰਾ ਪਿਆਰ, ਕਹੁ ਨਾਨਕ ਸਭ ਤੇਰੀ ਵਡਿਆਈ ਕੋਈ।